ਸੁਖਬੀਰ ਸਿੰਘ ਬਾਦਲ ਆਖਰ ਪ੍ਰਤਾਪ ਸਿੰਘ ਬਾਜਵਾ ਵਾਲੇ ਮਾਮਲੇ ਦੇ ਉੱਤੇ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਖੜ੍ਹ ਕੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਸੁਖਬੀਰ ਸਿੰਘ ਬਾਦਲ ਨੇ ਜਿੱਥੇ ਮਜੀਠੇ ਹਲਕੇ ਦੇ ਵਿੱਚ ਵਾਪਰੀ ਘਟਨਾ ਦਾ ਜ਼ਿਕਰ ਕੀਤਾ, ਉਹ CCTV ਸਾਂਝੀ ਕੀਤੀ ਜਿਹੜੀ ਬਿਕਰਮ ਸਿੰਘ ਮਜੀਠੀਆ ਨੇ ਪਹਿਲਾਂ ਆਪਣੇ ਸੋਸ਼ਲ ਮੀਡੀਆ ਪੋਸਟ ਤੇ ਸਾਂਝੀ ਕੀਤੀ ਹੈ। ਉਹਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਇਸ ਘਟਨਾ ਦਾ ਜ਼ਿਕਰ ਕੀਤਾ, ਨਾਲ ਹੀ ਪ੍ਰਤਾਪ ਸਿੰਘ ਬਾਜਵਾ ਵਾਲੀ ਘਟਨਾ ਦਾ ਵੀ ਜ਼ਿਕਰ ਕੀਤਾ। ਇਲਜ਼ਾਮ ਲਾਏ ਨੇ ਕਿ ਪੰਜਾਬ ਸਰਕਾਰ ਆਪੋਜੀਸ਼ਨ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ, ਸਪਰੈਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਥੋਂ ਤੱਕ ਵੀ ਕਿਹਾ ਕਿ ਫਿਜ਼ੀਕਲੀ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਪੋਜੀਸ਼ਨ ਨੂੰ। ਵੱਡਾ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਾਉਂਦੇ ਨਜ਼ਰ ਆ ਰਹੇ ਹੈ ਸੁਖਬੀਰ ਸਿੰਘ ਬਾਦਲ, ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਆਏ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਕੇਸ ਦੇ ਵਿੱਚ ਵੀ ਐਵੇਂ ਦੇਖਣ ਨੂੰ ਮਿਲ ਰਿਹਾ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਆ ਕਿ ਝੂਠਾ ਕੇਸ ਪਾਇਆ ਗਿਆ, ਫਾਲਸ ਕੇਸ ਪਾਇਆ ਗਿਆ, ਫਾਲਸ ਇਲਜ਼ਾਮ ਲਾਏ ਗਏ ਨੇ, ਝੂਠੇ ਇਲਜ਼ਾਮ ਲਾਏ ਗਏ ਨੇ। ਇਹ ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਾਏ, ਔਰ ਇਹਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਕਿ ਆਪੋਜੀਸ਼ਨ ਦੀ ਆਵਾਜ਼ ਜਿਹੜੀ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਨੇ ਇਹ ਜ਼ਿਕਰ ਕੀਤਾ ਸੀ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਕਿ ਉਹਨਾਂ ਦੇ ਸੋਰਸਸ ਨੇ ਦੱਸਿਆ ਕਿ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਕੁਝ ਬੰਬਸ ਆਏ ਨੇ, ਕੁਝ ਗ੍ਰੇਨੇਡਸ ਆਏ ਨੇ, ਜਿਹੜੇ ਕੁਝ ਤਾਂ ਇਸਤੇਮਾਲ ਕੀਤੇ ਜਾ ਚੁੱਕੇ ਨੇ ਔਰ ਕੁਝ ਅਜੇ ਸਰਕੂਲੇਸ਼ਨ ਦੇ ਵਿੱਚ ਹੈਗੇ ਨੇ, ਇਨੀਸ਼ੀਅਲ ਸਟੇਜ ਦੇ ਉੱਤੇ ਹੈਗੇ ਨੇ। ਉਸ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਨੇ ਰਵਜੋਤ ਗਰੇਵਾਲ, ਉਹ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਮਿਲਦੇ ਨੇ। 15 ਕੁ ਮਿੰਟ ਕਹਿੰਦੇ ਗੱਲਬਾਤ ਵੀ ਹੁੰਦੀ ਹੈ, ਪੁੱਛ ਪੜਤਾਲ ਹੁੰਦੀ ਹੈ। ਪ੍ਰਤਾਪ ਸਿੰਘ ਬਾਜਵਾ ਉੱਥੇ ਕੋਆਪਰੇਟ ਨਹੀਂ ਕਰਦੇ, ਇਹ ਪੁਲਿਸ ਅਥਾਰਟੀਜ਼ ਦਾ ਕਹਿਣਾ ਸੀਗਾ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ FIR ਹੁੰਦੀ ਆ। ਅੱਜ ਉਸੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਪੇਸ਼ ਵੀ ਹੋਣਾ ਆ ਅਦਾਲਤ ਦੇ ਅੱਗੇ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅਜੇ ਤੱਕ ਚੁੱਪ ਸੀਗੇ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੇ ਜ਼ਰੂਰ ਆਵਾਜ਼ ਚੁੱਕੀ ਸੀ, ਉਹਨਾਂ ਨੇ ਕਿਹਾ ਸੀ ਕਿ ਉਹ ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਹੈਗੇ ਨੇ, ਪਰ ਸੁਖਬੀਰ ਸਿੰਘ ਬਾਦਲ ਚੁੱਪ ਸੀਗੇ। ਸੁਖਬੀਰ ਸਿੰਘ ਬਾਦਲ ਵੀ ਆਖਰ ਪ੍ਰਤਾਪ ਸਿੰਘ ਬਾਜਵਾ ਦੀ ਸਪੋਰਟ ਵਿੱਚ ਆਏ ਔਰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਸੋਸ਼ਲ ਮੀਡੀਆ ਦੇ ਉੱਤੇ ਆਪਣੀ ਪੋਸਟ ਸਾਂਝੀ ਕਰਕੇ ਉਹ 'ਚ ਲਿਖਿਆ ਕਿ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਮਜੀਠੇ ਹਲਕੇ ਦੇ ਵਿੱਚ ਵੱਡੀ ਵਾਰਦਾਤ ਕੱਲ੍ਹ ਹੋਈ ਆ ਔਰ ਉਸ ਉੱਤੇ ਵੀ ਸੁਖਬੀਰ ਸਿੰਘ ਬਾਦਲ ਨੇ ਆਪਣਾ ਨਜ਼ਰੀਆ ਸਾਂਝਾ ਕੀਤਾ। ਹੁਣ ਤੱਕ ਵਿਚਾਰਿਆ ਜਾ ਰਿਹਾ ਸੀ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਦੇ ਵਿਚਾਲੇ ਸਭ ਕੁਝ ਸਹੀ ਨਹੀਂ ਹੈ, ਪਰ ਹੁਣ ਦੁਬਾਰਾ ਇਹ ਮਸਲਾ ਉੱਭਰਿਆ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਸ ਉੱਤੇ ਆਪਣੀ ਟਿੱਪਣੀ ਕੀਤੀ ਹੈ ਔਰ ਹੁਣ ਦੁਬਾਰਾ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਐਕਸ਼ਨ 'ਚ ਨਜ਼ਰ ਆ ਰਹੇ ਆ। ਹੁਣ ਇੱਥੇ ਉਹ ਗੱਲਾਂ ਜ਼ਰੂਰ ਠੰਡੀਆਂ ਪੈ ਗਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਵਿਚਾਲੇ ਸਭ ਕੁਝ ਸਹੀ ਨਹੀਂ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੀ ਲੰਘੇ ਦਿਨੀ ਜਦੋਂ ਬਿਆਨ ਦਿੰਦੇ ਨੇ, ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ ਤੇ ਉਦੋਂ ਕੁਝ ਤਲਖ ਨਜ਼ਰ ਆਉਂਦੇ ਨੇ, ਅਕਾਲੀ ਲੀਡਰਾਂ ਦੇ ਉੱਤੇ ਸਿੱਧੀਆਂ ਅਸਿੱਧੀਆਂ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਬਿਕਰਮ ਸਿੰਘ ਮਜੀਠੀਆ, ਇੱਥੋਂ ਤੱਕ ਕਿ ਹਰਸਿਮਰਤ ਕੌਰ ਬਾਦਲ ਬਾਰੇ ਗੱਲ ਕਰਦੇ ਨਜ਼ਰ ਆਉਂਦੇ ਨੇ। ਹੁਣ ਇਹਦੇ ਦਰਮਿਆਨ ਜੋ ਘਟਨਾ ਲੰਘੇ ਕੱਲ੍ਹ ਵਾਪਰੀ ਹੈ, ਸੁਖਬੀਰ ਸਿੰਘ ਬਾਦਲ ਦਾ ਉੱਤੇ ਬਿਆਨ, ਕਾਂਗਰਸ ਦੇ ਨਾਲ ਉਹਨਾਂ ਦਾ ਸਮਰਥਨ, ਬਹੁਤ ਕੁਝ ਵਿੱਚ ਵਿਚਾਲੇ ਚੱਲਦਾ ਪਿਆ। ਅੰਦਰ ਖਾਤੇ ਬਹੁਤ ਚਰਚਾਵਾਂ ਚੱਲ ਰਹੀਆਂ ਹੈ ਗੱਠਜੋੜ ਬਾਰੇ, ਬੀਜੇਪੀ, ਕਾਂਗਰਸ, ਅਕਾਲੀ ਦਲ ਕਿੱਧਰ ਵੱਲ ਨੂੰ ਹੋਵੇਗਾ, ਕਿਉਂਕਿ ਗੱਠਜੋੜ ਵੀ ਇੱਕ ਸੈਂਸਿਟਿਵ ਮੁੱਦਾ ਆ, ਪੰਜਾਬ ਦੀ ਪੋਲਿਟਿਕਸ ਦੇ ਨਾਲ ਜੁੜਿਆ ਹੋਇਆ। ਪਰ ਜੇ ਇਹ ਗੱਠਜੋੜ ਪਹਿਲਾਂ ਹੋਏ ਗੱਠਜੋੜ ਦੀ ਥਾਂ ਤੇ ਕਿਤੇ ਹੋਰ ਹੋ ਗਿਆ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਉੱਤੇ ਹੋਰ ਗੁੱਸਾ ਜਿਹੜਾ ਉਹ ਪੰਥ ਦਾ ਵੇਖਣ ਨੂੰ ਮਿਲ ਸਕਦਾ, ਕਿਉਂਕਿ ਉਹ ਵੀ ਚਰਚਾਵਾਂ ਵਿੱਚ ਵਿਚਾਲੇ ਚੱਲਦੀਆਂ ਨੇ, ਸੁਣਾਈ ਦਿੱਤੀਆਂ ਨੇ, ਨਜ਼ਰ ਆ ਰਹੀਆਂ ਨੇ। ਖੈਰ, ਕੀ ਕੁਝ ਹੋਵੇਗਾ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਅਕਾਲੀ ਦਲ ਦੇ ਭਵਿੱਖ ਵਾਸਤੇ, ਕਿਉਂਕਿ ਆਲਰੇਡੀ ਇੱਕ ਪ੍ਰਵੇਲਿੰਗ ਅਕਾਲੀ ਦਲ ਦੇ ਨਾਲ ਨਾਲ ਇੱਕ ਨਵਾਂ ਅਕਾਲੀ ਦਲ ਖੜਾ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੀਬੀ ਜਗੀਰ ਕੌਰ ਨਜ਼ਰ ਆ ਸਕਦੇ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨਜ਼ਰ ਆ ਸਕਦੇ ਨੇ। ਕੀ ਕੁਝ ਹੋਵੇਗਾ ਆਉਂਦਾ ਸਮਾਂ ਅਕਾਲੀ ਦਲ ਦੇ ਵਾਸਤੇ, ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi.